ਮੈਂ ਜੇ ਗਲਤ ਨਹੀਂ ਆ ਤੇ ਇਹ ਆਵਾਜ਼ ਜਿਹੜੀ ਹੈ ਨਾ, ਇਹ ਹੂ ਬਹੂ ਫਿਰੋਜ਼ ਖਾਨ ਸਾਹਿਬ ਨਾਲ ਮਿਲਦੀ ਹੈ। ਇਹ ਮਿਲਦੀ ਹੈ ਆਵਾਜ਼, ਕਿਹਾ ਕਿਸੇ ਨੇ ਪਹਿਲਾਂ?
ਇਹ ਜੀ ਕੁਝ ਕੁ ਕਹਿੰਦੇ ਨੇ, ਪਰ ਮੈਨੂੰ ਨਹੀਂ ਲੱਗਦਾ ਕਿ ਮੈਂ ਉਹਨਾਂ ਦੇ ਆਸ-ਪਾਸ ਵੀ ਹਾਂ, ਕਿਉਂਕਿ ਜਿੰਨੇ ਸੁਰ ਦੇ ਨਾਲ ਉਹ ਭਿੱਜੇ ਹੋਏ ਨੇ, ਇਹ ਉਹਨਾਂ ਦੇ ਕਰੀਬ ਕੋਈ ਵੀ ਨਹੀਂ ਹੋ ਸਕਦਾ। ਉਹ ਬਸ ਇੱਕੋ ਹੀ ਨੇ।
ਕਿਉਂਕਿ ਮੈਂ ਨਾ ਪਰਸਨਲੀ ਵੀ ਉਹਨਾਂ ਨਾਲ ਮਿਲਿਆ, ਇੰਟਰਵਿਊ ਕੀਤਾ ਹੋਇਆ, ਤੇ ਲੋਕ ਕਹਿੰਦੇ ਨੇ ਕਿ ਕਿਸੇ ਨੂੰ ਰੱਬ ਨੇ ਸੁਰ ਦਿੱਤਾ ਹੈ, ਕਿਸੇ ਨੂੰ ਰੱਬ ਨੇ ਤਾਲ ਦੀ ਦਿੱਤੀ ਹੈ, ਲੇਕਿਨ ਫਿਰੋਜ਼ ਖਾਨ ਸਾਹਿਬ ਅਜਿਹੇ ਨੇ, ਇਹਨਾਂ ਨੂੰ ਇਹ ਚੀਜ਼ਾਂ ਤੇ ਮਿਲੀਆਂ ਨੇ, ਲੇਕਿਨ ਜਿੰਨੀ ਮਿਸ਼ਰੀ ਹੈ ਨਾ, ਜਿੰਨੀ ਮਿਠਾਸ ਹੈ, ਉਹ ਸਾਰੀ ਰੱਬ ਨੇ ਉਹਨਾਂ ਦੇ ਹਿੱਸੇ ਹੀ ਪਾਤੀ, ਹੋਰ ਕਿਸੇ ਜੋਗੀ ਛੱਡੀ ਨਹੀਂ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ। ਇੱਕ ਗੱਲ ਹੈ ਜੀ, ਜਿੰਨੇ ਉਹ ਗਾਣੇ ਦੇ ਮਿੱਠੇ ਨੇ, ਉਸ ਨਾਲੋਂ ਜ਼ਿਆਦਾ ਰੂਹ ਦੇ ਮਿੱਠੇ ਨੇ, ਕਿਉਂਕਿ ਮੈਂ ਵੀ ਜਿੰਨੀ ਵਾਰੀ ਮਿਲਿਆ, ਮੈਨੂੰ ਬੜਾ ਆਸ਼ੀਰਵਾਦ ਮਿਲਿਆ ਉਹਨਾਂ ਦੇ ਕੋਲੋਂ।
ਹੂੰ ਹੂੰ
ਤੇ ਮੈਂ ਇੱਕ ਹੀ ਦੁਆ ਕਰਦਾ ਹੁੰਦਾ ਕਿ ਉਹਨਾਂ ਵਾਸਤੇ ਕਿ ਰੱਬ ਉਹਨਾਂ ਨੂੰ ਸਦਾ ਤੰਦਰੁਸਤ ਔਰ ਲੰਬੀ ਲੰਬੀ ਉਮਰ ਬਖਸ਼ੇ ਉਹਨਾਂ ਨੂੰ, ਕਿਉਂਕਿ ਜਿਹੜਾ ਇੱਦਾਂ ਦਾ ਗਾਣਾ ਹੁਣ ਬੜਾ ਘਟਦਾ ਜਾ ਰਿਹਾ ਹੈ।
ਹੂੰ ਹੂੰ।
ਤੇ ਮੈਂ ਇੱਦਾਂ ਦੇ ਸੁਰੀਲੇ ਬੰਦੇ ਲਈ ਹਮੇਸ਼ਾ ਮੈਂ ਵੀ ਦੁਆ ਕਰਦਾ, ਤੁਸੀਂ ਵੀ ਸਾਰੇ ਦੁਆ ਕਰਿਆ ਕਰੋ ਜੀ।
ਅੱਛਾ ਇਬਾਦਤ ਜੀ, ਅੱਜ ਦੇ ਸਮੇਂ ਤੇ ਨਾ ਕਿਤੇ ਨਾ ਕਿਤੇ ਜਦੋਂ ਗਾਇਕੀ ਦੇ ਨਾਲ ਆਪਾਂ ਦੇਖਦੇ ਹਾਂ ਜਿੱਦਾਂ ਜਿੱਦਾਂ ਯੁੱਗ ਅੱਗੇ ਵੱਧ ਰਿਹਾ।
ਜੀ ਜੀ ਬਿਲਕੁਲ ਜੀ, ਇਹ ਕੋਈ ਟਾਵੇਂ ਟਾਵੇਂ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਸੁਣਦੇ ਨੇ, ਪਿਆਰ ਕਰਦੇ ਨੇ।
ਹੂੰ
ਜ਼ਿਆਦਾ ਤਾਂ ਹੁਣ ਸਾਰਿਆਂ ਨੂੰ ਪਤਾ ਹੈ, ਜਿੰਨੇ ਦੇਖ ਰਹੇ ਨੇ ਇਹਨਾਂ ਸਭ ਨੂੰ ਵੀ ਪਤਾ ਹੈ, ਕਿਉਂਕਿ ਦੇਖਣ ਵਾਲੇ ਖੁਦ ਵੀ ਸ਼ੇਅਰ ਕਰਦੇ ਨੇ ਇੱਦਾਂ ਦੀਆਂ ਚੀਜ਼ਾਂ ਨੂੰ, ਅਕਸਰ ਹੀ ਦੇਖੀਦਾ ਹੈ, ਕਿਉਂਕਿ ਸਾਰੇ ਹੁਣ ਦੇਖੀ ਤੇ ਇੱਦਾਂ ਦੀਆਂ ਚੀਜ਼ਾਂ ਜ਼ਿਆਦੀਆਂ ਸ਼ੇਅਰ ਹੁੰਦੀਆਂ।
ਹੂੰ ਹੂੰ।
ਆਪਾਂ ਕੋਈ ਧਾਰਮਿਕ ਪੋਸਟ ਵੀ ਪਾ ਲਈਏ ਨਾ, ਉਹਨੂੰ ਵੀ ਓਨੇ ਵਿਊ ਜਾਂ ਓਨੇ ਲਾਈਕ ਕਮੈਂਟ ਨਹੀਂ ਹੋਏ ਹੁੰਦੇ।